ਪੰਜਾਬ ਦੇ ਜਿਹੜੇ ਨੁਮਾਇੰਦੇ ਤੇ ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਹਲੇ ਇੰਨੀ ਜੁਰਤ ਨਹੀਂ ਹੋਈ ਕਿ ਉਹ ਔਨ the record ਇਹ ਸਟੇਟਮੈਂਟ ਦੇ ਸਕਣ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ। ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਇੱਥੇ ਪ੍ਰੋਟੈਸਟ ਹੋਣ ਤੋਂ ਪਹਿਲਾਂ, ਇੱਥੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਕਹਿੰਦੇ ਔਨ the record ਆ ਕੇ ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ ਹੈ, ਅਸੀਂ ਇਸ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਨਹੀਂ ਹੋਣ ਦੇਵਾਂਗੇ। ਇਹਨਾਂ ਕੋਲੇ ਤਾਂ ਬਸ ਕੋਰਟ ਕੋਰਟ ਖੇਡਣ ਦੀ ਖੇਡ ਬਚੀ ਹੋਈ ਹੈ। ਦਾਅਵਿਆਂ ਦੇ ਵਿੱਚ ਤਾਂ ਉਹਨਾਂ ਨੇ ਹਮੇਸ਼ਾ ਆਪਦੇ ਆਪ ਨੂੰ ਪੰਜਾਬ ਦਾ ਪੁੱਤ, ਇਸ ਧਰਤੀ ਦਾ ਪੁੱਤ, ਕਿਸਾਨਾਂ ਦਾ, ਵਿਦਿਆਰਥੀਆਂ ਦਾ ਇੱਕ ਹਮਦਰਦੀ ਨੁਮਾਇੰਦਾ ਕਿਹਾ। ਪਰ ਭਗਵੰਤ ਸਿੰਘ ਮਾਨ ਜਿਹੜਾ ਸਾਡਾ ਮੁੱਢਲਾ ਅਧਿਕਾਰ ਹੈ, ਸਾਡਾ ਮੁੱਢਲਾ ਸੋਰਸ ਹੈ ਡਿਵੈਲਪਮੈਂਟ ਦਾ ਪੰਜਾਬ ਦੀ ਦਾ ਐਜੂਕੇਸ਼ਨ, ਉਸ ਨੂੰ ਪਿੱਛੇ ਛੱਡ ਕੇ ਉੱਥੇ ਚੋਣਾਂ ਦੇ ਵਿੱਚ ਜਾ ਕੇ ਬਹਿ ਗਏ। ਮਤਲਬ ਇੰਨੇ ਮੈਂ ਕਹਾਂਗੀ ਕਿ ਭਗਵੰਤ ਸਿੰਘ ਮਾਨ ਆਪਦਾ ਜਿਹੜਾ ਅਹੁਦਾ ਹੈ ਕਿਤੇ ਨਾ ਕਿਤੇ ਉਹਨੂੰ ਭੁੱਲ ਗਏ। ਉੱਥੇ ਪਿੰਡ ਪਿੰਡ ਹੋ ਗਏ ਤਰਨ ਤਾਰਨ ਦੇ ਵਿੱਚ, ਮੈਨੂੰ ਲੱਗਦਾ ਉਹਨਾਂ ਨੂੰ ਅੱਠ ਦਿਨ ਹੋ ਗਏ ਸੀ ਦਿਨ ਰਾਤ ਉੱਥੇ ਬੈਠਿਆਂ ਨੂੰ। ਅਸੀਂ ਉਸ ਇਤਿਹਾਸ ਦੇ ਵਿੱਚੋਂ ਆ ਜਿਸ ਇਤਿਹਾਸ ਨੇ ਸਾਨੂੰ ਲੜਨਾ ਸਿਖਾਇਆ, ਜੂਝਣਾ ਸਿਖਾਇਆ, ਸੰਘਰਸ਼ ਕਰਨਾ ਸਿਖਾਇਆ ਤੇ ਜਿੱਤਣਾ ਸਿਖਾਇਆ। ਤੇ ਉਸੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਅੱਜ ਵੀ ਅਸੀਂ ਲੜ ਰਹੇ ਹਾਂ, ਅਸੀਂ ਜਿੱਤ ਕੇ ਵੀ ਜਾਵਾਂਗੇ। ਤੇ ਇਹ ਲੜਾਈ ਮੈਨੂੰ ਲੱਗਦਾ ਸ਼ਾਇਦ ਅੱਜ ਤਾਂ ਟੀਜ਼ਰ ਹੀ ਸੀਗਾ। ਜੇ ਹਲੇ ਵੀ ਯੂਨੀਵਰਸਿਟੀ ਦੀ ਅਥਾਰਟੀ ਵਿਦਿਆਰਥੀਆਂ ਦੀ ਗੱਲ ਨਹੀਂ ਮੰਨਦੀਗੀ ਤਾਂ ਇਹ ਸੰਘਰਸ਼ ਹੋਰ ਵੱਡਾ ਹੋਵੇਗਾ ਤੇ ਅਗਲੀ ਵਾਰ ਸ਼ਾਇਦ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਦੋਵਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਇੱਕ ਫਿਲਮ ਦਿਖਾ ਦੇਣਗੇ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਇੱਕ ਆਵਾਜ਼ ਨਿਕਲੀ ਕਿ ਚੰਡੀਗੜ੍ਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦੇ ਉੱਪਰ ਕੇਂਦਰੀਕਰਨ ਹੋ ਰਿਹਾ, ਭਗਵਾਂਕਰਨ ਹੋ ਰਿਹਾ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਹੋ ਰਿਹਾ। ਇਹ ਆਵਾਜ਼ ਇੰਨੀ ਕੁ ਬੁਲੰਦ ਹੋਈ ਕਿ ਅੱਜ ਪੰਜਾਬ ਦਾ ਹਰ ਉਹ ਆਵਾਜ਼, ਪੰਜਾਬ ਦੀ ਹਰ ਉਹ ਆਵਾਜ਼ ਜੋ ਪੰਜਾਬ ਨੂੰ ਪਿਆਰ ਕਰਦੀ ਆ, ਪੰਜਾਬੀਅਤ ਨੂੰ ਪਿਆਰ ਕਰਦੀ ਆ, ਇੱਥੇ ਪਹੁੰਚੀ। ਹਾਲਾਂਕਿ ਬਹੁਤ ਰੋਕਾਂ, ਬਹੁਤ ਚੀਜ਼ਾਂ ਹੋਈਆਂ, ਉਹਨਾਂ ਸਭ ਨੂੰ ਤੋੜ ਕੇ ਪਹੁੰਚੀ। ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ Navjot Kaur Lambi ਹੋਣਗੇ। ਸਭ ਤੋਂ ਪਹਿਲਾਂ ਭੈਣੇ, ਕਿਵੇਂ ਦੇਖਦੇ ਹੋ ਇਸ ਸਭ ਵਰਤਾਰੇ ਨੂੰ? ਯਾਦ ਆਈ ਕਿ ਜਿਵੇਂ ਕਿਸਾਨੀ ਅੰਦੋਲਨ ਵੇਲੇ ਇੱਕ ਆਵਾਜ਼ ਤੇ ਪਤਾ ਨਹੀਂ ਕਿੰਨਾ ਇਕੱਠ ਹੋਇਆ ਸੀ ਤੇ ਅੱਜ ਇੱਕ ਆਵਾਜ਼ ਵੱਜੀ ਤੇ ਇੱਕ ਆਵਾਜ਼ ਤੇ ਸ਼ਾਇਦ ਜਿਹੜਾ ਰਿਲੇਟ ਵੀ ਨਹੀਂ ਕਰਦਾ ਯੂਨੀਵਰਸਿਟੀ ਦੇ ਨਾਲ ਸਿੱਧੇ ਜਾਂ ਸਿੱਧੇ ਢੰਗ ਦੇ ਨਾਲ, ਉਹ ਵੀ ਅੱਜ ਇੱਥੇ ਪਹੁੰਚਿਆ।
ਜੀ ਬਿਲਕੁਲ, ਜਦੋਂ ਸਾਡਾ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਅਸੀਂ ਉਸ ਮੋਰਚੇ ਨੂੰ ਫਤਿਹ ਕਰਕੇ ਆਏ ਸੀਗੇ ਬਹੁਤ ਉਤਸ਼ਾਹ ਨਾਲ, ਜੋਸ਼ ਦੇ ਨਾਲ। ਤੇ ਅੱਜ ਉਹੀ ਜੋਸ਼, ਉਹੀ ਉਤਸ਼ਾਹ ਮੈਨੂੰ ਅੱਜ ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਜਿਹੜਾ ਧਰਨਾ ਲੱਗਿਆ, ਦਸ ਤਰੀਕ ਦੀ ਜਿਹੜੀ ਕਾਲ ਸੀ ਉਹਦੇ ਵਿੱਚ ਦੇਖਣ ਨੂੰ ਮਿਲਿਆ। ਤੁਸੀਂ ਦੇਖੋ, ਸਟੂਡੈਂਟ ਤਾਂ ਪਹੁੰਚੇ ਹੀ ਨੇ ਵੱਖ-ਵੱਖ ਯੂਨੀਵਰਸਿਟੀਆਂ ਤੋਂ, ਕਾਲਜਾਂ ਤੋਂ, ਪਰ ਨਾਲ ਹੀ ਨਾਲ ਪਿੰਡਾਂ ਦੇ ਵਿੱਚੋਂ ਉੱਠ ਕੇ ਸਾਡੇ ਬਜ਼ੁਰਗ ਬਾਬੇ, ਉਹ ਜਿਨ੍ਹਾਂ ਦਾ ਮੈਨੂੰ ਲੱਗਦਾ ਇਸ ਵਕਤ ਪੜ੍ਹਾਈ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂਗਾ, ਕਿਸਾਨੀ ਨਾਲ ਸੰਬੰਧਿਤ ਨੇ, ਉਹ ਵੀ ਆਪਦੀਆਂ ਜਥੇਬੰਦੀਆਂ ਲੈ ਕੇ ਪਹੁੰਚੇ ਹੋਏ ਨੇ। ਔਰ ਐਡਾ ਵਿਸ਼ਾਲ ਇਕੱਠ, ਸਾਨੂੰ ਲਗਭਗ ਤਿੰਨ ਘੰਟੇ ਲੱਗ ਗਏ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ 'ਚ ਐਂਟਰ ਹੋਣ ਤੋਂ ਲੈ ਕੇ ਯੂਨੀਵਰਸਿਟੀ ਦੇ ਤੱਕ ਪਹੁੰਚਦੇ ਹਾਂ। ਐਡਾ ਵੱਡਾ ਇਕੱਠ, ਸੜਕਾਂ ਜਾਮ ਨੇ, ਪ੍ਰਸ਼ਾਸਨ ਨੇ ਵੀ ਕੋਈ ਕਸਰ ਨਹੀਂ ਛੱਡੀ ਹੋਈ ਸੀਗੀ ਰਸਤੇ ਬਲੌਕ ਕਰਨ ਦੇ ਵਿੱਚ, ਰਸਤੇ ਡਾਇਵਰਟ ਕਰਨ ਦੇ ਵਿੱਚ, ਕਿਤੋਂ ਵੀ ਪੈਸੇਜ ਨਹੀਂ ਮਿਲ ਰਹੀ ਸੀਗੀ। ਬਟ ਹੌਲੀ ਹੌਲੀ ਜਦੋਂ ਕਹਿੰਦੇ ਹੁੰਦੇ ਨਾ ਤੁਹਾਡੇ ਹੌਸਲੇ ਬੁਲੰਦ ਹੋਣ, ਇੱਕ ਉਮੀਦ ਸੀ ਕਿ ਯੂਨੀਵਰਸਿਟੀ ਦੇ ਵਿੱਚ ਜਾਣਾ ਹੀ ਆ ਤੇ ਜ਼ਰੂਰ ਪਹੁੰਚੇ ਆ। ਔਰ ਇੱਕ ਜੋਸ਼, ਉਤਸ਼ਾਹ, ਇੱਕ ਸੰਘਰਸ਼ ਸੀਗਾ ਮਨ ਦੇ ਵਿੱਚ ਕਿ ਇਹ ਯੂਨੀਵਰਸਿਟੀ ਜਿਹੜੀ ਸਾਡੀ ਵਿਰਾਸਤ ਹੈ, ਸਾਡਾ ਇਤਿਹਾਸ ਹੈ ਔਰ ਅਸੀਂ ਇਸ ਨੂੰ ਆਪਣੇ ਹੱਥੋਂ ਨਹੀਂ ਜਾਣ ਦੇ ਸਕਦੇ, ਕਿਉਂਕਿ ਸਮੇਂ-ਸਮੇਂ ਤੇ ਸੈਂਟਰ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਹੀ ਇਹ ਕੋਸ਼ਿਸ਼ ਚੱਲਦੀ ਆਈ ਹੈ ਉੱਨੀ ਸੌ ਛਿਆਹਠ ਤੋਂ ਬਾਅਦ ਕਿ ਯੂਨੀਵਰਸਿਟੀ ਦਾ ਕੇਂਦਰੀਕਰਨ ਕੀਤਾ ਜਾਵੇ, ਯੂਨੀਵਰਸਿਟੀ ਨੂੰ ਆਪਦੇ ਹੱਥਾਂ ਦੇ ਵਿੱਚ ਲਿਆ ਜਾਵੇ। ਵੱਖ-ਵੱਖ ਤਰ੍ਹਾਂ ਦੇ ਪੈਂਤਰੇ ਵੀ ਅਪਣਾਏ ਗਏ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ, ਪਰ ਹਰ ਵਾਰ ਉਹ ਸੰਘਰਸ਼ ਰਿਹਾ ਇੱਥੋਂ ਦੇ ਸਟੂਡੈਂਟਾਂ ਦਾ, ਜਥੇਬੰਦੀਆਂ ਦਾ ਕਿ ਅੱਜ ਤੱਕ ਅਸੀਂ ਪੰਜਾਬ ਦੀ ਇਸ ਯੂਨੀਵਰਸਿਟੀ ਨੂੰ ਬਚਾਇਆ ਤਾਂ ਹੋਈ ਹੈ, ਪਰ ਨਾਲ ਨਾਲ ਸਾਡੀ ਜਿਹੜੀ ਦੂਜੀ ਮੰਗ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ, ਕਿਉਂਕਿ ਇਹ ਜ਼ਮੀਨ ਜਿਸ ਸਰ ਜ਼ਮੀਨ ਤੇ ਪੰਜਾਬ ਯੂਨੀਵਰਸਿਟੀ ਦੀ ਉਸਾਰੀ ਕੀਤੀ ਗਈ ਹੈ ਉਹ ਸਾਡੀ ਆ, ਉਹ ਸਾਡੇ ਪੰਜਾਬ ਦੇ ਲੋਕਾਂ ਦੀ ਹੈ। ਸਾਡੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਇੱਥੇ ਯੂਨੀਵਰਸਿਟੀ ਬਣਾਈ ਗਈ ਆ। ਇੱਥੋਂ ਦੇ ਹੱਕ ਸਾਡੇ ਪੰਜਾਬ ਦੇ ਕੋਲੇ ਹੋਣੇ ਚਾਹੀਦੇ। ਪਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜੀ ਅੱਜ ਇੱਥੇ ਰਾਜਨੀਤਿਕ ਆਗੂ ਆਏ ਨੇ, ਜਥੇਬੰਦੀਆਂ ਵੀ ਆਈਆਂ ਨੇ, ਕਿਸਾਨ ਸਟੂਡੈਂਟ ਜਥੇਬੰਦੀਆਂ ਵੀ ਆਈਆਂ ਨੇ। ਪਹਿਲਾਂ ਤਾਂ ਸਭ ਦਾ ਧੰਨਵਾਦ ਕਿ ਉਹਨਾਂ ਨੇ ਇਕੱਠ ਉਲੀਕਿਆ, ਏਕਤਾ ਦਿਖਾਈ, ਸਾਡੀ ਜਿੱਤ ਹੋਈ। ਪਹਿਲੀ ਜਿੱਤ ਜਦੋਂ ਐਫੀਡੇਵਿਟ ਵਾਲਾ ਵਾਪਸ ਲਿਆ, ਦੂਜੀ ਜਿੱਤ ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਸੈਨੇਟ ਭੰਗ ਕੀਤੀ ਸੀ ਅਸੀਂ ਉਸ ਨੂੰ ਬਹਾਲ ਕਰਾਂਗੇ, ਔਰ ਹੁਣ ਅਸੀਂ ਸਾਡੀ ਤੀਜੀ ਜਿੱਤ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਦਾ ਐਲਾਨ ਹੋਵੇ। ਪਰ ਨਾਲ ਹੀ ਜਿਹੜੀ ਮੈਂ ਗੱਲ ਕੀਤੀ ਕਿ ਮੈਨੂੰ ਹੈਰਾਨੀ ਹੋਈ ਕਿ ਪੰਜਾਬ ਦੇ ਜਿਹੜੇ ਨੁਮਾਇੰਦੇ ਅਸੀਂ ਲੋਕਾਂ ਨੇ, ਕਿਸਾਨਾਂ ਨੇ, ਵਿਦਿਆਰਥੀਆਂ ਨੇ ਚੁਣ ਕੇ ਭੇਜੇ ਸੀ, ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਹਲੇ ਇੰਨੀ ਜੁਰਤ ਨਹੀਂ ਹੋਈ ਕਿ ਉਹ ਔਨ the record ਇਹ ਸਟੇਟਮੈਂਟ ਦੇ ਸਕਣ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਹੈ। ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਇੱਥੇ ਪ੍ਰੋਟੈਸਟ ਹੋਣ ਤੋਂ ਪਹਿਲਾਂ, ਇੱਥੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਕਹਿੰਦੇ ਔਨ the record ਆ ਕੇ ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ ਹੈ, ਅਸੀਂ ਇਸ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਨਹੀਂ ਹੋਣ ਦੇਵਾਂਗੇ। ਇਹਨਾਂ ਕੋਲੇ ਤਾਂ ਬਸ ਕੋਰਟ ਕੋਰਟ ਖੇਡਣ ਦੀ ਖੇਡ ਬਚੀ ਹੋਈ ਹੈ ਕਿ ਕੋਈ ਵੀ ਮਸਲਾ ਹੁੰਦਾ ਪੰਜਾਬ ਦਾ, ਪੰਜਾਬ ਦੇ ਜਦੋਂ ਵੀ ਹੱਕਾਂ ਤੇ ਡਾਕੇ ਵੱਜਦੇ ਨੇ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਏ ਗਏ, ਸਾਡਾ ਚੰਡੀਗੜ੍ਹ ਖੋਇਆ ਗਿਆ, ਸਾਡੇ ਪਿੰਡ ਖੋਏ ਗਏ, ਉਸ ਤੋਂ ਬਾਅਦ ਭਾਖੜਾ ਬਿਆਸ ਪ੍ਰਬੰਧਨ ਜਿਹੜਾ ਮੈਨੇਜਮੈਂਟ ਸੀਗਾ ਉਹ ਸਾਡੇ ਤੋਂ ਲਿਜਾਇਆ ਗਿਆ। ਔਰ ਅੱਜ ਜਦੋਂ ਯੂਨੀਵਰਸਿਟੀ ਦੀ ਗੱਲ ਹੁੰਦੀ ਆ ਤਾਂ ਇਹ ਕੋਟੋ ਕੋਟੀ ਚੱਲ ਪੈਂਦੇ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਕਿ ਕੋਰਟ ਦੇ ਵਿੱਚ ਤਾਂ ਸਾਲਾਂ ਪ੍ਰਤੀ ਕੇਸ ਲਟਕਦੇ ਰਹਿੰਦੇ ਨੇ, ਅਗਲੀਆਂ ਸਰਕਾਰਾਂ ਬਦਲ ਜਾਂਦੀਆਂ ਨੇ। ਪਰ ਅੱਜ ਸਟੈਂਡ ਸਪਸ਼ਟ ਕਰਨਾ ਜ਼ਰੂਰੀ ਸੀ ਕਿਉਂਕਿ ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਪੰਜਾਬ ਦੇ ਆਗੂ ਹੋ, ਪੰਜਾਬ ਦੇ ਨੁਮਾਇੰਦੇ ਹੋ।
ਹੂੰ ਮਤਲਬ ਜਿਵੇਂ ਤੁਸੀਂ ਕਿਹਾ ਵੀ ਮਾਨ ਸਾਹਿਬ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ ਸੀ, ਪਰ ਕੀ ਲੱਗਦਾ ਕਿ ਮਾਨ ਸਾਹਿਬ ਦੇ ਲਈ ਇਹ ਮਸਲਾ ਛੋਟਾ ਹੋ ਗਿਆ? ਕਿਉਂਕਿ ਮਾਨ ਸਾਹਿਬ ਨੂੰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦਸੀਆਂ, ਸਾਰੇ ਬਾਨਵੇਂ ਵਿਧਾਇਕਾਂ ਨੂੰ ਜ਼ਿਮਨੀ ਚੋਣਾਂ ਦਿਸ ਗਈਆਂ, ਉੱਥੇ ਫਿਰਦੇ ਨੇ, ਪਰ ਮਾਨ ਸਾਹਿਬ ਨੇ ਇੱਕ ਵਾਰੀ ਵੀ ਸਹੀ ਨਹੀਂ ਸਮਝਿਆ ਕਿ ਇੱਥੇ ਆ ਕੇ ਘੱਟੋ ਘੱਟ ਸਮਰਥਨ ਹੀ ਕੀਤਾ ਜਾਵੇ। ਹਾਲਾਂਕਿ ਸਪੀਚਾਂ ਦੇ ਵਿੱਚ ਜ਼ਰੂਰ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਯੂਨੀਵਰਸਿਟੀ ਦੇ ਨਾਲ ਖੜੇ ਹਾਂ। ਤੁਹਾਨੂੰ ਕੀ ਲੱਗਦਾ ਕਿ ਚੋਣਾਂ ਜ਼ਰੂਰੀ ਹੋ ਗਈਆਂ, ਇਹ ਸਿੱਖਿਆ ਦਾ ਮਸਲਾ, ਪੰਜਾਬ ਦੀ ਯੂਨੀਵਰਸਿਟੀ ਦਾ ਮਸਲਾ ਛੋਟਾ ਹੋ ਗਿਆ?
ਦੇਖੋ, ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ। ਆਪਣੀਆਂ ਸਪੀਚਾਂ ਦੇ ਵਿੱਚ, ਦਾਅਵਿਆਂ ਦੇ ਵਿੱਚ ਤਾਂ ਉਹਨਾਂ ਨੇ ਹਮੇਸ਼ਾ ਆਪਦੇ ਆਪ ਨੂੰ ਪੰਜਾਬ ਦਾ ਪੁੱਤ, ਇਸ ਧਰਤੀ ਦਾ ਪੁੱਤ ਕਿਸਾਨਾਂ ਦਾ, ਵਿਦਿਆਰਥੀਆਂ ਦਾ ਇੱਕ ਹਮਦਰਦੀ ਨੁਮਾਇੰਦਾ ਕਿਹਾ, ਪਰ ਜਦੋਂ ਗੱਲ ਅਸਲੀਅਤ ਤੇ ਆਉਂਦੀ ਹੈ ਤਾਂ ਚਿਹਰੇ ਬਦਲ ਜਾਂਦੇ ਨੇ। ਹਾਂ, ਤਰਨ ਤਾਰਨ ਦੀਆਂ ਚੋਣਾਂ ਜ਼ਰੂਰੀ ਸੀ, ਪਰ ਜਿਹੜੇ ਉੱਥੇ ਸਾਡੇ ਉਮੀਦਵਾਰ ਲੜ ਰਹੇ ਸੀ, ਉੱਥੋਂ ਦੇ ਲੋਕ ਸੀਗੇ, ਉਹ ਇਹ ਪ੍ਰਚਾਰ ਮੁਹਿੰਮ ਨੂੰ ਚਲਾ ਸਕਦੇ ਸੀ। ਅਸੀਂ ਵੀ ਉੱਥੇ ਪ੍ਰਚਾਰ ਕਰਕੇ ਆਏ ਹਾਂ, ਸਮੇਂ ਦੀ ਵੰਡ ਦੇ ਮੁਤਾਬਕ ਪ੍ਰਚਾਰ ਹੁੰਦਾ, ਪਰ ਭਗਵੰਤ ਸਿੰਘ ਮਾਨ ਜਿਹੜਾ ਸਾਡਾ ਮੁੱਢਲਾ ਅਧਿਕਾਰ ਹੈ, ਸਾਡਾ ਮੁੱਢਲਾ ਸੋਰਸ ਹੈ ਡਿਵੈਲਪਮੈਂਟ ਦਾ ਪੰਜਾਬ ਦੀ ਦਾ ਐਜੂਕੇਸ਼ਨ, ਸਾਡੀ ਸਿੱਖਿਆ, ਉਸ ਨੂੰ ਪਿੱਛੇ ਛੱਡ ਕੇ ਉੱਥੇ ਚੋਣਾਂ ਦੇ ਵਿੱਚ ਜਾ ਕੇ ਬਹਿ ਗਏ। ਮਤਲਬ ਇੰਨੇ ਮੈਂ ਕਹਾਂਗੀ ਕਿ ਭਗਵੰਤ ਸਿੰਘ ਮਾਨ ਆਪਦਾ ਜਿਹੜਾ ਅਹੁਦਾ ਹੈ ਕਿਤੇ ਨਾ ਕਿਤੇ ਉਹਨੂੰ ਭੁੱਲ ਗਏ। ਉੱਥੇ ਪਿੰਡ ਪਿੰਡ ਹੋ ਗਏ ਤਰਨ ਤਾਰਨ ਦੇ ਵਿੱਚ, ਮੈਨੂੰ ਲੱਗਦਾ ਉਹਨਾਂ ਨੂੰ ਅੱਠ ਦਿਨ ਹੋ ਗਏ ਸੀ ਦਿਨ ਰਾਤ ਉੱਥੇ ਬੈਠਿਆਂ ਨੂੰ, ਪਰ ਕੀ ਉਹ ਇੱਕ ਮਿੰਟ ਦਾ ਵਕਤ ਵੀ ਕੱਢ ਕੇ, ਚਲੋ ਨਹੀਂ ਵੀ ਆ ਸਕਦੇ ਤਾਂ ਇੱਕ ਸਟੇਟਮੈਂਟ ਹੀ ਦਿੰਦੇ, ਇੱਕ ਵੀਡੀਓ ਹੀ ਚੰਗੇ ਤਰੀਕੇ ਨਾਲ ਜਾਰੀ ਕਰਦੇ ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦਾ। ਔਰ ਤੁਸੀਂ ਦੇਖੋ, ਜਦੋਂ ਵੀ ਅਰਵਿੰਦ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ ਸੀ, ਕੋਈ ਸਵਾਲ ਉੱਠਦੇ ਸੀ, ਤਾਂ ਸਾਰੇ ਦੇ ਸਾਰੇ ਵਿਧਾਇਕ ਉੱਥੇ ਪਹੁੰਚ ਜਾਂਦੇ ਸੀ। ਮੈਂ ਨੱਬੇ ਵਿਧਾਇਕ ਤੇ ਇੱਕ ਮੁੱਖ ਮੰਤਰੀ ਕਵਾਂਗੀ ਮੈਂ, ਅੰਮ੍ਰਿਤਸਰ ਵਾਲੇ ਜਿਹੜੇ ਸਾਡੇ ਵਿਧਾਇਕ ਉਹਨਾਂ ਦਾ ਨਾਮ ਨਹੀਂ ਲੈਣਾ ਚਾਹਾਂਗੀ, ਕਿ ਇਕਾਨਵੇਂ ਦੇ ਇਕਾਨਵੇਂ ਉੱਥੇ ਪਹੁੰਚ ਜਾਂਦੇ ਸੀਗੇ, ਉਹਨਾਂ ਦੇ ਪਿੱਛੇ ਪਹੁੰਚ ਜਾਂਦੇ ਸੀ। ਪਰ ਜਦੋਂ ਅੱਜ ਸਾਡੀ ਯੂਨੀਵਰਸਿਟੀ ਦੀ ਗੱਲ ਸੀ ਤਾਂ ਇਕਾਨਵੇਂ ਦੇ ਇਕਾਨਵਿਆਂ ਦੇ ਮੂੰਹ ਨਹੀਂ ਖੁੱਲ੍ਹੇ ਗਏ, ਇਹ ਚੁੱਪ ਕਰਕੇ ਬੈਠੇ ਰਹੇ। ਅੱਜ ਮੈਂ ਕਿੰਨੇ ਕੁ ਇੱਥੇ ਵੇਖਿਆ, ਮੈਂ ਇੱਥੇ ਆਈ ਹੋਈ ਹਾਂ ਯੂਨੀਵਰਸਿਟੀ ਦੇ ਵਿੱਚ, ਹੋਰ ਪਾਰਟੀਆਂ ਦੇ ਆਗੂ ਆਏ ਨੇ, ਨੁਮਾਇੰਦੇ ਆਏ ਨੇ, ਪਰ ਮੈਨੂੰ ਹਲੇ ਤੱਕ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਨੁਮਾਇੰਦਾ ਦੇਖਣ ਨੂੰ ਨਹੀਂ ਮਿਲਿਆਗਾ। ਸੋ ਵਿਦਿਆਰਥੀਆਂ ਦੇ ਵਿੱਚ ਰੋਸ ਹੈ, ਉਹ ਦੁੱਖ ਹੈ ਕਿ ਜਿਨ੍ਹਾਂ ਨੂੰ ਅਸੀਂ ਚੁਣੀਏ, ਅਸੀਂ ਕਿਉਂ ਚੁਣਦੇ ਹਾਂ ਆਗੂ, ਸਾਡੇ ਹੱਕਾਂ ਦੀ ਗੱਲ ਕਰਨ, ਸਾਡੇ ਅਧਿਕਾਰਾਂ ਦੀ ਗੱਲ ਕਰਨ। ਔਰ ਅਸੀਂ ਤਾਂ ਯੂਨੀਵਰਸਿਟੀ ਦੇ ਵਿਦਿਆਰਥੀ ਹਮੇਸ਼ਾ ਤੋਂ ਹੀ ਸਾਡੇ ਮੁੱਖ ਅਧਿਕਾਰਾਂ ਦੀ, ਮੁੱਢਲੇ ਅਧਿਕਾਰਾਂ ਦੀ, ਵੱਧ ਅਧਿਕਾਰਾਂ ਦੇ ਪੰਜਾਬ ਦੀ ਗੱਲ ਕਰਦੇ ਹਾਂ, ਤੇ ਅੱਜ ਉਹ ਸਾਡੇ ਅਧਿਕਾਰਾਂ ਨੂੰ ਉਲਾਂਭੇ ਛੱਡ ਕੇ ਚੋਣ ਮੁਹਿੰਮ ਦੇ ਵਿੱਚ ਜ਼ਿਆਦਾ ਬਿਜ਼ੀ ਸੀ ਜਾਂ ਆਪਦੀ ਨਿੱਜੀ ਜ਼ਿੰਦਗੀ ਜਿਉਣ ਦੇ ਵਿੱਚ ਜ਼ਿਆਦਾ ਬਿਜ਼ੀ ਸੀ।
ਤਾਂ ਇੱਕ ਗੱਲ ਇੱਥੇ ਤੁਸੀਂ ਭਗਵੰਤ ਸਿੰਘ ਮਾਨ ਤੇ ਗੱਲ ਆਖੀ ਹੈ, ਪਹਿਲਾਂ ਤੁਸੀਂ ਕੋਰਟ ਕੋਰਟ ਦੀ ਗੱਲ ਆਖੀ, ਕੋਰਟ ਦੇ ਵਿੱਚ ਗਏ, ਪਹਿਲਾਂ ਸਾਡਾ ਬੀਬੀਐਮਬੀ ਗਿਆ, ਉੱਥੇ ਪੱਕੀ ਸੀਆਈਐਸਐਫ ਲੱਗ ਗਈ, ਉਸ ਤੋਂ ਪਹਿਲਾਂ ਪੰਜਾਹ ਕਿਲੋਮੀਟਰ ਬੀਐਸਐਫ ਸਾਡੇ ਅੰਦਰ ਆਏਗੀ, ਉਹਨੂੰ ਲੈ ਕੇ ਵੀ ਕੋਰਟ ਦੇ ਵਿੱਚ ਗਏ। ਕੀ ਲੱਗਦਾ ਜਿਹੜੀ ਇੱਕ ਐਗਜ਼ੀਕਿਊਟਿਵ ਹੈ, ਜਿਹੜੀ ਮੁੱਖ ਮੰਤਰੀ ਹੈ, ਉਹਨਾਂ ਦੇ ਕੋਲ ਐਗਜ਼ੀਕਿਊਟਿਵ ਪਾਵਰ ਹੈ, ਕੀ ਉਹਨਾਂ ਨੂੰ ਆਪਦੀ ਪੋਲੀਟੀਕਲ ਪਾਵਰ ਨਹੀਂ ਵਰਤਣੀ ਚਾਹੀਦੀ ਵਿਧਾਨ ਸਭਾ 'ਚ ਮਤਾ? ਉਹਨਾਂ ਨੂੰ ਆ ਕੋਰਟ ਕੋਰਟ ਖੇਡਣ ਦੀ ਲੋੜ ਹੀ ਨਹੀਂ, ਜਾਂ ਉਹ ਪੋਲੀਟੀਕਲ ਲੜਾਈ ਗਰਾਊਂਡ ਤੇ ਆ ਕੇ ਵੀ ਲੜ ਸਕਦੇ ਆ? ਜੇ ਉਹ ਤੁਸੀਂ ਕਿਹਾ ਕਿ ਕੇਜਰੀਵਾਲ ਦੀ ਖਾਤਰ ਉੱਥੇ ਜਾ ਸਕਦੇ ਆ, ਕੀ ਦਿੱਲੀ ਪੰਜਾਬ ਦੇ ਹੱਕਾਂ ਦੀ ਖਾਤਰ ਨਹੀਂ ਜਾਇਆ ਜਾ ਸਕਦਾ?
ਦੇਖੋ, ਦੋਨੇ ਚੀਜ਼ਾਂ ਹੀ ਪੋਸੀਬਲ ਸੀਗੀਆਂ। ਪਹਿਲਾਂ ਤੋਂ ਆਪਦੀ ਐਗਜ਼ੀਕਿਊਟਿਵ ਪਾਵਰ ਨੂੰ ਯੂਜ਼ ਕਰਦੇ, ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਹੈ ਕਿ ਮੇਰੇ ਕੋਲ ਪਾਵਰ ਕਿੰਨੀ ਕੀ ਆ। ਆਪਦੀ ਪਾਵਰ ਨੂੰ ਸਮਝਣ, ਉਹ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਨ, ਆਵਾਜ਼ ਉਠਾਉਣ, ਦੂਜਾ ਗਰਾਊਂਡ ਤੇ ਆ ਕੇ ਵਿਚਰਦੇ। ਅੱਜ ਉਹ ਜੋ ਵਿਦਿਆਰਥੀਆਂ ਦੇ ਵਿੱਚ ਬੈਠੇ ਹੁੰਦੇ ਤਾਂ ਵਿਦਿਆਰਥੀਆਂ ਨੇ ਉਹਨਾਂ ਨੂੰ ਹੱਥਾਂ ਤੇ ਚੱਕ ਲੈਣਾ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਡੇ ਹੱਕਾਂ ਦੀ ਗੱਲ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ, ਪਰ ਅਜਿਹਾ ਬਿਲਕੁਲ ਵੀ ਨਹੀਂ ਹੋਇਆਗਾ। ਪਰ ਇਹਨਾਂ ਮੈਨੂੰ ਇਹ ਲੱਗਦਾ ਕਈ ਵਾਰ ਤਾਂ ਕਿ ਕਿਤੇ ਨਾ ਕਿਤੇ ਸਰਕਾਰ ਵੀ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਕਰਨ ਦੇ ਵਿੱਚ ਰਲੀ ਹੋਈ ਹੈ। ਜਿਵੇਂ ਇੱਥੇ ਵਿਦਿਆਰਥੀ ਬੋਲਦੇ ਰਹੇ ਆ ਸਮੇਂ-ਸਮੇਂ ਤੇ ਕਿ ਜਦੋਂ ਪਹਿਲਾਂ ਯੂਨੀਵਰਸਿਟੀ ਨੂੰ ਇਹਨਾਂ ਨੇ ਢਾਈ ਕਰੋੜ ਦੇ ਵਿੱਚ ਲਗਭਗ ਵੇਚ ਚੱਲੇ ਸੀਗੇ, ਉਦੋਂ ਵੀ ਵਿਦਿਆਰਥੀਆਂ ਦਾ ਸੰਘਰਸ਼ ਸੀਗਾ ਕਿ ਅਸੀਂ ਯੂਨੀਵਰਸਿਟੀ ਨੂੰ ਬਚਾ ਸਕੇ। ਮੈਂ ਭਾਵੇਂ ਇਸ ਯੂਨੀਵਰਸਿਟੀ ਦੇ ਵਿੱਚ ਨਹੀਂ ਪੜ੍ਹਦੀ, ਪਰ ਇਸ ਯੂਨੀਵਰਸਿਟੀ ਦੇ ਨਾਲ ਹੀ ਰਿਲੇਟਡ ਇੱਕ ਕਾਲਜ ਦੇ ਵਿੱਚ ਸਟੱਡੀ ਕਰਦੀ ਹਾਂ, ਤਾਂ ਸਾਡੇ ਵੀ ਦਿਲ ਦੇ ਵਿੱਚ ਦਰਦ ਆਉਂਦਾ ਹੈ, ਸਾਡੇ ਵੀ ਦਿਲ ਦੇ ਵਿੱਚ ਇਸ ਯੂਨੀਵਰਸਿਟੀ ਦੇ ਪ੍ਰਤੀ, ਸਾਡੀ ਵਿਰਾਸਤ ਦੇ ਪ੍ਰਤੀ ਪਿਆਰ ਹੈ, ਕਿਉਂਕਿ ਅਸੀਂ ਉਸ ਇਤਿਹਾਸ ਦੇ ਵਿੱਚੋਂ ਆ ਜਿਸ ਇਤਿਹਾਸ ਨੇ ਸਾਨੂੰ ਲੜਨਾ ਸਿਖਾਇਆ, ਜੂਝਣਾ ਸਿਖਾਇਆ, ਸੰਘਰਸ਼ ਕਰਨਾ ਸਿਖਾਇਆ ਤੇ ਜਿੱਤਣਾ ਸਿਖਾਇਆ। ਤੇ ਉਸੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਕਿ ਅੱਜ ਵੀ ਅਸੀਂ ਲੜ ਰਹੇ ਹਾਂ, ਅਸੀਂ ਜਿੱਤ ਕੇ ਵੀ ਜਾਵਾਂਗੇ। ਤੇ ਇਹ ਲੜਾਈ ਮੈਨੂੰ ਲੱਗਦਾ ਸ਼ਾਇਦ ਅੱਜ ਤਾਂ ਟੀਜ਼ਰ ਹੀ ਸੀਗਾ। ਜੇ ਹਲੇ ਵੀ ਯੂਨੀਵਰਸਿਟੀ ਦੀ ਅਥਾਰਟੀ ਵਿਦਿਆਰਥੀਆਂ ਦੀ ਗੱਲ ਨਹੀਂ ਮੰਨਦੀਗੀ ਤਾਂ ਇਹ ਸੰਘਰਸ਼ ਹੋਰ ਵੱਡਾ ਹੋਵੇਗਾ ਤੇ ਅਗਲੀ ਵਾਰ ਸ਼ਾਇਦ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਦੋਵਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਇੱਕ ਫਿਲਮ ਦਿਖਾ ਦੇਣ।